ਭੀਮ ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਭੀਮ।
ਅੰਮ੍ਰਿਤਸਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਬੇਅਦਬੀ ਦੀ ਘਟਨਾ ਵਾਪਰੀ ਹੈ, ਉਹਦੀ ਜਿੰਨੇ ਕੜੇ ਸ਼ਬਦਾਂ 'ਚ ਨਿੰਦਾ ਕੀਤੀ ਜਾਵੇ ਉਨੀ ਥੋੜੀ। ਬਾਬਾ ਸਾਹਿਬ ਦਾ ਅਪਮਾਨ ਕਿਸੇ ਵੀ ਕੀਮਤ ਤੇ ਸਹਿਆ ਨਹੀਂ ਜਾ ਸਕਦਾ ਔਰ ਇਸ ਇਸ ਤਰ੍ਹਾਂ ਦੀਆਂ ਘਟਨਾਵਾਂ ਬਾਰ-ਬਾਰ ਵਾਪਰ ਰਹੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ। ਜਿਸ ਥਾਂ ਤੇ ਇਹ ਬੇਅਦਬੀ ਦੀ ਘਟਨਾ ਵਾਪਰੀ ਹੈ, ਪੁਲਿਸ ਦਾ ਥਾਣਾ ਸਿਰਫ ਸੌ ਗਜ ਦੀ ਦੂਰੀ ਤੇ ਹੈ। ਪੁਲਿਸ ਦੀ ਪਹਿਰੇਦਾਰੀ 'ਚ ਹੁੰਦੇ ਹੋਏ ਇਸ ਤਰ੍ਹਾਂ ਦੀ ਜਿਹੜੀ ਘਟਨਾ ਵਾਪਰੀ ਹੈ, ਇਹ ਦਰਸਾਉਂਦੀ ਹੈ ਕਿ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ। ਭਾਰਤੀ ਜਨਤਾ ਪਾਰਟੀ ਇਹਦੇ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ ਔਰ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦੀ ਹੈ। ਔਰ ਜਿਸ ਤਰੀਕੇ ਦੇ ਨਾਲ ਬਾਰ-ਬਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਅਸੀਂ ਸਮਝਦੇ ਹਾਂ ਕਿ ਇਹਦੀ ਨਿਆਇਕ ਜਾਂਚ ਹੋਣੀ ਚਾਹੀਦੀ ਹੈ ਕਿ ਕੌਣ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ, ਕੌਣ ਇੱਕ ਵਰਗ ਖਾਸ ਨੂੰ ਜਾਣ ਕੇ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਔਰ ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ। ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਔਰ ਇਹਦੇ ਨਾਲ ਨਾਲ ਅੱਜ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਭਰ ਵਿੱਚ ਮੌਨ ਰੋਸ ਪ੍ਰਦਰਸ਼ਨ ਕਰ ਰਹੀ ਹੈ।
ਇਸ ਤਰ੍ਹਾਂ ਦੀ ਘਟਨਾ ਦਾ ਵਾਪਰਨਾ ਬਹੁਤ ਦੁਖਦਾਈ ਹੈ। ਬਾਬਾ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇੱਕ ਸੰਵਿਧਾਨ ਦਿੱਤਾ ਜਿਹਦੇ ਤਹਿਤ ਅਸੀਂ ਸਾਰੇ ਨਾਗਰਿਕ ਜਿਹੜੇ ਹੈਗੇ ਆ ਸਮਾਨਤਾ ਦਾ ਅਧਿਕਾਰ ਪ੍ਰਾਪਤ ਕਰਦੇ ਹਾਂ, ਔਰ ਛੱਬੀ ਜਨਵਰੀ ਵਾਲੇ ਦਿਨ ਇਸ ਤਰ੍ਹਾਂ ਦੀ ਘਟਨਾ ਵਾਪਰਨੀ ਇਹ ਦੱਸਦਾ ਕਿ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ। ਉਹ ਬੇਨਕਾਬ ਹੋਣੇ ਚਾਹੀਦੇ ਨੇ ਲੋਕ। ਭਾਰਤੀ ਜਨਤਾ ਪਾਰਟੀ ਅਮਨ ਔਰ ਸ਼ਾਂਤੀ ਦੀ ਪੱਖਧਰ ਹੈ। ਭੀਮ ਰਾਓ ਅੰਬੇਦਕਰ ਜੀ ਦੇ ਦਿਖਾਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਸੋ ਇਸ ਤਰ੍ਹਾਂ ਦੀ ਬੇਅਦਬੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਔਰ ਇਹ ਮੰਗ ਕਰਦੇ ਹੋਏ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਔਰ ਪ੍ਰੋਪਰ ਜਾਂਚ ਹੋਵੇ ਕਿ ਇਹਦੇ ਪਿੱਛੇ ਕੌਣ ਹੈ, ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਅਸੀਂ ਇਸੇ ਨਿਮਿਤ ਜਿਹੜਾ ਹੈਗਾ ਅੱਜ ਲੁਧਿਆਣੇ ਦੇ ਵਿੱਚ ਵੀ ਇਸ ਵੇਲੇ।
ਸਿੰਘ ਸਾਹਿਬ, ਇੱਕ ਚੀਜ਼ ਇਹ ਹੈ ਕਿ ਅਹ ਕਹਿੰਦੇ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ ਨਾ ਰੈੱਡ ਅਲਰਟ ਕਰ ਦਿੱਤਾ ਜਾਂਦਾ, ਫੋਰਸ ਜਿਹੜੀ ਹੈ ਚੱਪੇ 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 ਦੇ ਵਿੱਚ ਜਿਹੜੀ ਹੈ ਤੈਨਾਤ ਕਰ ਦਿੱਤੀ ਜਾਂਦੀ ਹੈ, ਪਰ ਉਸ ਦਿਨ ਫੋਰਸ ਕਿੱਥੇ ਸੀ?
ਮੈਂ ਇਹੀ ਕਹਿ ਰਿਹਾ ਕਿ ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਔਰ ਇਸ ਪਿੱਛੇ ਲੱਗਦਾ ਕਿ ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਹੈ ਕਿ ਪੁਲਿਸ ਦੀ ਜਿਹੜੀ ਚੌਂਕੀ ਹੈ ਉਹ ਸੌ ਗਜ ਦੂਰ ਵੀ ਨਹੀਂ ਹੈਗੀ ਔਰ ਕਿਸ ਆਪਾਂ ਸਾਰਿਆਂ ਨੇ ਉਹ ਵੀਡੀਓਜ਼ ਦੇਖੀ ਹੈ ਕਿ ਕਿਸ ਬਿਨਾਂ ਕਿਸੇ ਡਰ ਔਰ ਖੌਫ ਦੇ ਉਸਨੇ ਇਸ ਬੇਅਦਬੀ ਨੂੰ ਅੰਜਾਮ ਦਿੱਤਾ। ਸੋ ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਔਰ ਸਾਨੂੰ ਸਾਰਿਆਂ ਨੂੰ ਇਸ ਗੱਲ ਤੇ ਚੁਕੰਨੇ ਹੋਣ ਦੀ ਲੋੜ ਹੈ ਕਿ ਇਹ ਕੌਣ ਲੋਕ ਨੇ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ, ਦੇਸ਼ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ।
ਸੋ ਅਹ ਸੰਵਿਧਾਨ ਬਚਾਓ ਮੋਰਚਾ ਵੱਲੋਂ ਜਿਹੜਾ ਇੱਕ ਮੰਗ ਰੱਖੀ ਗਈ ਹੈ ਐਨ ਐਸ ਏ ਦੀ ਜਿਹੜੀ ਹੈ ਕਿ ਉਹ ਧਾਰਾ ਜਿਹੜੀ ਉਹਦੇ ਤੇ ਲੱਗਣੀ ਚਾਹੀਦੀ ਹੈ।
ਭਾਰਤੀ ਜਨਤਾ ਪਾਰਟੀ ਦਾ ਇਹ ਮੰਨਣਾ ਕਿ ਜਿਹੜਾ ਵੀ ਕੋਈ ਦੋਸ਼ੀ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਸਬਕ ਮਿਲਣਾ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ, ਭੀਮ ਰਾਓ ਅੰਬੇਦਕਰ ਜੀ ਦਾ ਅਪਮਾਨ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਸ ਦੇ ਵਾਸਤੇ ਪੰਜਾਬ ਸਰਕਾਰ ਨੂੰ ਕਠੋਰ ਕਦਮ ਲੈਣੇ ਪੈਣਗੇ। ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਦੋਂ ਦੇ ਲੋਕਾਂ ਦੇ ਮਨ ਚੋਂ ਖੌਫ ਹੀ ਖਤਮ ਹੋ ਗਿਆ। ਨਾ ਪੁਲਿਸ ਦਾ ਡਰ ਰਿਹਾ, ਨਾ ਕਾਨੂੰਨ ਦਾ ਡਰ ਰਿਹਾ, ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਔਰ ਬੜਾ ਦੁਖਦਾਈ ਹੈ।
ਉਹ ਬਣਾਉਂਦੀ ਰਹੀ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜੋ ਤਸਵੀਰ ਹੈ ਅਸੀਂ ਹਰੇਕ ਦਫ਼ਤਰ ਦੇ ਵਿੱਚ ਲਾਈ ਹੈ, ਮਗਰ ਆਹ ਜਿਹੜੀ ਘਟਨਾ ਤੋਂ ਇੰਜ ਵਾਪਰਦਾ ਆ, ਅੱਜ ਘਟਨਾ ਬੀਤਿਆਂ ਨੂੰ ਹੀ ਮੇਰਾ ਖਿਆਲ ਲਗਭਗ ਛੱਬੀ ਜਨਵਰੀ ਜਿਸ ਦਿਨ ਇਸ ਦੇਸ਼ ਦਾ ਵਿੱਚ ਸੰਵਿਧਾਨ ਲਾਗੂ ਹੋਇਆ, ਉਸੇ ਹੀ ਦਿਨ ਉਸ ਵਿਅਕਤੀ ਨੇ ਇਹ ਦਿਨ ਚੁਣਿਆ ਔਰ ਚੁਣ ਕੇ ਤੁਸੀਂ ਦੇਖਿਆ ਜਿਵੇਂ ਦੱਸਿਆ ਕਿ ਪੌੜੀ ਕੋਈ ਹਲਕੀ ਜਿਹੀ ਪੌੜੀ ਨਹੀਂ ਸੀ, ਕੋਈ ਬਾਂਸਾਂ ਦੀ ਪੌੜੀ ਨਹੀਂ ਸੀ, ਸਟੀਲ ਦੀ ਪੌੜੀ ਨੂੰ ਕਿਹੜੇ ਲੋਕ ਚੱਕ ਕੇ ਲਿਆਏ।
ਜਦ ਕਿ ਉੱਥੇ ਲਾਗੇ ਸੌ ਗਜ ਦੇ ਉੱਤੇ ਪੁਲਿਸ ਥਾਣਾ ਆ। ਔਰ ਤੀਸਰੇ ਨੰਬਰ ਦੇ ਉੱਤੇ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਲੋਕ, ਕਿਹੜੇ ਲੋਕ ਜਿਹੜੇ ਕਿ ਵਿਦੇਸ਼ਾਂ ਤੋਂ ਆ ਕੇ ਵੀ ਉੱਥੇ ਮੱਥਾ ਟੇਕਣ ਆਉਂਦੇ ਆ, ਤੇ ਇਹ ਜਾਣ ਬੁੱਝ ਕੇ ਇਹ ਕਦਮ ਚੱਕਿਆ ਗਿਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਸੇ ਇੱਕ ਫਿਰਕੇ ਦੇ ਲਈ ਸੰਵਿਧਾਨ ਨਹੀਂ ਲਿਖਿਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹ ਪੂਰੇ ਦੇਸ਼ ਦੇ ਲਈ ਸੰਵਿਧਾਨ ਲਿਖਿਆ ਹੈ, ਪੂਰੇ ਪ੍ਰਸ਼ਾਸਨ ਦੇ ਲਈ ਸੰਵਿਧਾਨ ਲਿਖਿਆ ਹੈ। ਮਗਰ ਅੱਜ ਤੁਸੀਂ ਦੇਖੋ, ਜੋ ਪੰਜਾਬ ਦੀ ਮੌਜੂਦਾ ਸਰਕਾਰ ਆ, ਉਸ ਦੇ ਕਿਸੇ ਮੰਤਰੀ ਨੇ ਅਜੇ ਤੱਕ ਇਹ ਬਿਆਨ ਨਹੀਂ ਦਿੱਤਾ ਕਿ ਇਹ ਜਿਹੜੀ ਘਟਨਾ ਹੋਈ ਹੈ ਮੰਦਭਾਗੀ ਹੋਈ ਹੈ। ਇੱਥੋਂ ਸਾਬਤ ਹੁੰਦਾ ਹੈ ਕਿ ਇਹ ਆਮ ਆਦਮੀ ਦੀ ਪਾਰਟੀ ਦੀ ਜਿਹੜੀ ਸਰਕਾਰ, ਜਿਹੜੇ ਆਪਣੇ ਆਪ ਨੂੰ ਆਮ ਕਹਿੰਦੇ ਆ, ਪਰ ਅੱਜ ਉਹ ਖਾਸ ਬਣ ਕੇ ਬੈਠੇ ਆ। ਉਹਨਾਂ ਦੀ ਸਾਰੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹ ਦਿੱਲੀ ਦੇ ਵਿੱਚ ਜਾ ਕੇ ਆਪਣੀਆਂ ਡਿਊਟੀਆਂ ਨਿਭਾ ਰਹੀਆਂ ਹਨ, ਮੰਤਰੀਆਂ ਦੇ ਨਾਲ ਜਾ ਕੇ ਉੱਥੇ ਬੈਠੇ ਹੋਏ ਨੇ।
ਕੋਈ ਲੁਧਿਆਣੇ
ਔਰ ਪਰ ਛੱਬੀ ਜਨਵਰੀ ਨੂੰ ਜਿਹੜਾ ਐਡਾ ਵੱਡਾ ਦੇਸ਼ ਦਾ ਇੱਕ ਪਰਵ ਆ, ਉਸ ਪਰਵ ਦੇ ਉੱਤੇ ਕੋਈ ਪੁਲਿਸ ਦਾ ਪ੍ਰਬੰਧ ਹੀ ਨਹੀਂ ਹੈ, ਤਾਂ ਕਿੰਨੀ ਇਹ ਮਾੜੀ ਘਟਨਾ ਹੋ ਸਕਦੀ ਹੈ।
ਲੁਧਿਆਣੇ ਦਾ ਐਮ ਐਲ ਏ ਕੋਈ ਨਾਲ ਖੜੇ ਹੋਏ ਜੀ ਅੱਜ?
ਲੁਧਿਆਣੇ ਦੇ ਪਚਾਨਵੇਂ ਹੁਣੇ ਹੁਣੇ ਕੌਂਸਲਰ ਜਿੱਤੇ। ਅਸੀਂ ਘੰਟਾ ਘਰ ਧਰਨਾ ਦੇ ਕੇ ਆਏ ਆ, ਉੱਥੇ ਪਚਾਨਵਿਆਂ ਦੇ ਵਿੱਚੋਂ ਦੋ ਕੌਂਸਲਰ ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਆ, ਉਹ ਸਿਰਫ ਉੱਥੇ ਮੌਜੂਦ ਹੋਏ, ਬਾਕੀ ਕਿਸੇ ਹੋਰ ਪਾਰਟੀ ਦਾ ਕੋਈ ਕੌਂਸਲਰ ਨਹੀਂ ਉੱਥੇ ਪਹੁੰਚਿਆ। ਇਸ ਮੌਜੂਦਾ ਜੋ ਵਿਧਾਇਕ ਨੇ ਉਹਨਾਂ ਦੇ ਵਿੱਚੋਂ ਨਹੀਂ ਕੋਈ ਪਹੁੰਚਿਆ, ਕੋਈ ਪੁਲਿਸ ਦਾ ਪ੍ਰਸ਼ਾਸਨ ਦਾ ਕੋਈ ਵਿਅਕਤੀ ਨਹੀਂ ਪਹੁੰਚਿਆ ਵੀ ਕੀ ਤਕਲੀਫ ਆ, ਕਾਹਨੂੰ ਤੁਸੀਂ ਇੱਥੇ ਬੈਠੇ ਆ। ਪਰ ਇਸ ਇਸ ਮੌਕੇ ਦੇ ਉੱਤੇ ਅਸੀਂ ਇਹ ਦੇਖਿਆ ਕਿ ਮਾਰਕੀਟ ਵਾਲਿਆਂ ਨੇ, ਸ਼ਹਿਰਦਾਰਾਂ ਨੇ ਆਪਣੇ ਆਪ ਬਾਜ਼ਾਰ ਬੰਦ ਕੀਤਾ, ਆਪਣੇ ਆਪ ਸਹਿਯੋਗ ਦਿੱਤਾ ਕਿ ਅਸੀਂ ਤੁਹਾਡੀ ਇਸ ਦੁੱਖ ਦੀ ਘੜੀ ਦੇ ਵਿੱਚ ਖੜੇ ਹਾਂ। ਔਰ ਅਸੀਂ ਔਰ ਮੀਡੀਆ ਨੇ ਸਭ ਤੋਂ ਵੱਧ ਮੀਡੀਆ ਘੰਟਾ ਘਰ ਪਹੁੰਚਿਆ, ਫਿਰ ਇੱਥੇ ਵੀ ਪਹੁੰਚਿਆ। ਇਹਦਾ ਮਤਲਬ ਮੀਡੀਆ ਦੇ ਦਿਲ ਦੇ ਵਿੱਚ ਦੁੱਖ ਹੈ ਕਿ ਇਹੋ ਜਿਹੀ ਮਹਾਨ, ਜਿਹੜੇ ਕਿ ਦੁਨੀਆ ਦੇ ਛੇ ਪੜ੍ਹੇ ਲਿਖੇ ਵਿਅਕਤੀਆਂ ਚੋਂ ਇੱਕ ਸਨ ਬਾਬਾ ਸਾਹਿਬ ਡਾਕਟਰ ਅੰਬੇਡਕਰ, ਉਹਨਾਂ ਦਾ ਇਹਨਾਂ ਨੇ ਜੋ ਅਨਾਦਰ ਕੀਤਾ ਹੈ ਉਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਸਰ, ਕੀ ਕਹਿਣਾ ਚਾਹੁੰਦੇ ਹੋ?
ਭਾਰਤ ਮਾਤਾ ਕੀ ਜੈ, ਜੈ ਭੀਮ, ਜੈ ਭਾਰਤ। ਜਿਹੜਾ ਇਹ ਗਣਤੰਤਰ ਦਿਵਸ ਦੇ ਮੌਕੇ ਦੇ ਉੱਪਰ ਜਿਹੜਾ ਸਾਡਾ ਦੇਸ਼ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਹੋਏ ਸੰਵਿਧਾਨ ਦੀਆਂ ਖੁਸ਼ੀਆਂ ਮਨਾ ਰਿਹਾ ਸੀ, ਤੇ ਅੰਮ੍ਰਿਤਸਰ ਦੇ ਵਿੱਚ ਇੱਕ ਐਸੇ ਸ਼ਖਸ ਨੂੰ ਤਿਆਰ ਕਰਕੇ ਉੱਥੇ ਜਿਹੜੀ ਉਹਨਾਂ ਦਾ ਮੂਰਤੀ ਲੱਗੀ ਹੋਈ ਸੀ, ਜਿਸ ਨੂੰ ਫੂਲ ਮਾਲਾ ਪਹਿਲਾਉਣ ਪਹਿਨਾਉਣ ਵਾਸਤੇ ਪੂਰਾ ਅੰਮ੍ਰਿਤਸਰ ਲੱਗਾ ਹੋਇਆ ਸੀ, ਤੇ ਸੌ ਮੀਟਰ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੋਵੇ ਤੇ ਉਹਨਾਂ ਦੀ ਮੂਰਤੀ ਨੂੰ ਖੰਡਿਤ ਕੀਤਾ ਜਾਵੇ। ਇਹ ਉਹਨਾਂ ਦੀ ਮੂਰਤੀ ਖੰਡਿਤ ਨਹੀਂ ਹੋਈ, ਉਹਨਾਂ ਦੀ ਜਿਹੜਾ ਦੇਸ਼ ਦੇ ਇੱਕ ਇੱਕ ਦਲਿਤ ਭਾਈਚਾਰੇ ਦਾ ਸੀਨਾ ਜਿਹੜਾ ਉਹ ਖੰਡਿਤ ਹੋਇਆ।
ਇਹ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਨ ਵਾਲੇ ਨੂੰ ਕਦੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਅੱਜ ਆਮ ਆਦਮੀ ਪਾਰਟੀ ਸਰਕਾਰ ਕਿੱਥੇ ਸੋਈ ਹੋਈ ਹੈ? ਜਿਨ੍ਹਾਂ ਨੂੰ ਚਾਹੀਦਾ ਸੀ ਕਿ ਐਸੇ ਬਾਬਾ ਡਾਕਟਰ ਭੀਮ ਰਾਓ ਅੰਬੇਦਕਰ, ਜਿਹੜੇ ਦੇਸ਼ ਨੂੰ ਇੱਕ ਐਸਾ ਸਮਰਪਿਤ ਉਹਨਾਂ ਨੇ ਸਾਨੂੰ ਗ੍ਰੰਥ ਦਿੱਤਾ, ਸੰਵਿਧਾਨ ਦਿੱਤਾ, ਜਿਸ ਸੰਵਿਧਾਨ ਨੂੰ ਦੇਸ਼ ਦੇ ਅੰਦਰ ਅਸੀਂ ਸਾਰੀ ਦੁਨੀਆ ਮੰਨਦੀ ਹੈ, ਪੂਰਾ ਰਾਸ਼ਟਰ ਮੰਨਦਾ, ਤੇ ਉਹ ਉਹਨਾਂ ਦੀ ਜਿਹੜੀ ਮੂਰਤੀ ਹੈ ਉਹਦੀ ਬੇਅਦਬੀ ਹੋ ਜਾਏ। ਔਰ ਜਿਨ੍ਹਾਂ ਲੋਕਾਂ ਨੇ ਉਹਨੂੰ ਤਿਆਰ ਕਰਕੇ ਭੇਜਿਆ, ਮੈਂ ਤਾਂ ਸਾਰੇ ਕਾਨੂੰਨ ਦੇ ਜਿਹੜੇ ਮਾਨਯੋਗ ਜੱਜ ਸਾਹਿਬਾਨ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਸਰਕਾਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਸ ਸ਼ਖਸ ਨੂੰ ਇੱਕ ਐਸੀ ਸਜ਼ਾ ਦਿੱਤੀ ਜਾਵੇ ਜਿਹੜੀਆਂ ਉਹਦੀਆਂ ਪੁਸ਼ਤਾਂ ਵੀ ਯਾਦ ਕਰਨ ਕਿ ਐਸਾ ਘਿਨਾਉਣਾ ਕੰਮ ਕਰਨ ਵਾਲਾ ਵਿਅਕਤੀ ਜਿਹੜਾ ਉਸ ਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਾ ਦਿੱਤੀ ਜਾਵੇ, ਤਾਂ ਜੋ ਕੋਈ ਐਸੇ ਹਿੰਮਤ ਨਾ ਕਰ ਸਕੇ ਕਿ ਐਸੇ ਜਿਹੜੇ ਸਾਡੇ ਦੇਸ਼ ਨੂੰ ਸਮਰਪਿਤ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਉਹਨਾਂ ਦਾ ਇੱਕ ਐਸਾ ਪੂਰੀ ਦੁਨੀਆ ਅੱਜ ਪੂਰਾ ਪੰਜਾਬ ਅੱਜ ਉਸ ਭੱਠੀ 'ਚ ਝੁੱਲ ਰਿਹਾ। ਅੱਜ ਥਾਂ ਥਾਂ ਧਰਨੇ, ਬਾਜ਼ਾਰ ਬੰਦ ਪਏ ਨੇ, ਸਾਰਾ ਕੁਛ ਹੈ। ਤੇ ਇੱਕ ਉਹਨਾਂ ਨੇ ਦੇਖਿਆ ਕਿ ਸੰਵਿਧਾਨ ਦੀ ਜਿਹੜੀ ਰੱਖਿਆ ਅਸੀਂ ਕਰਨੀ ਹੈ ਤੇ ਇਸ ਸੰਵਿਧਾਨ ਦੇ ਉਲਟ ਕੰਮ ਕਰਨ ਵਾਲਿਆਂ ਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਾ ਦਿੱਤੀ ਜਾਵੇ, ਇਹੀ ਸਾਡੀ ਮੰਗ ਹੈ। ਅੱਜ ਅਸੀਂ ਜਲੰਧਰ ਬਾਈਪਾਸ ਸ਼੍ਰੀ ਅਨਿਲ ਸਰੀਨ ਜੀ ਦੀ ਹਾਜ਼ਰੀ ਦੇ ਵਿੱਚ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਸਾਰੀ ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਦੀ ਟੀਮ ਆਈ ਹੈ ਤੇ ਅਸੀਂ ਇੱਥੇ ਆ ਕੇ ਪਹਿਲਾਂ ਫੁੱਲ ਮਾਲਾ ਪਹਿਲਾਈਆਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ, ਤੇ ਅੱਜ ਅਸੀਂ ਮੌਨ ਵਰਤ ਤੇ ਅਸੀਂ ਬੈਠੇ ਹਾਂ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਪੂਰਾ ਦੇਸ਼ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਮਰਪਿਤ ਹੈ। ਅਸੀਂ ਉਹਨਾਂ ਦੇ ਜਿਹੜੇ ਸੰਵਿਧਾਨ ਲਿਖੇ ਆ ਉਹਨਾਂ ਨੂੰ ਅਸੀਂ ਮੰਨਦੇ ਹਾਂ ਤੇ ਉਸ ਸੰਵਿਧਾਨ ਦੀ ਬੇਅਦਬੀ ਕਰਨ ਵਾਲੇ ਨੂੰ ਕਦੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੈ ਹਿੰਦ।